ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ। ਬਹੁਤ ਜ਼ਿਆਦਾ ਸੋਹਣੇ ਸੂਟ ਆ ਗਏ ਨੇ ਆਪਣੇ ਕੋਲ, ਜਿਹੜੇ ਆਉਣਗੇ ਸਾਰੇ ਪਾਰਟੀ ਵੀਅਰ ਤੇ ਸੋਹਣੇ ਤੇ ਹੈਵੀ ਹੈਵੀ ਤੇ ਬੜੀ ਸਸਤੀ ਜਿਹੀ ਰੇਂਜ ਤੇ ਬਜਟ ਦੇ ਵਿੱਚ। ਤੇ ਆਓ ਤੁਹਾਨੂੰ ਕਰਾਵਾਂ ਚੈੱਕ ਪਹਿਲਾ ਸੂਟ। ਇਹ ਚੈੱਕ ਕਰਿਓ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ ਕ੍ਰਸ਼ ਸ਼ਿਮਰ ਦੇ ਵਿੱਚ। ਬਹੁਤ ਜ਼ਿਆਦਾ ਸ਼ਾਨਦਾਰ ਤੇ ਪਿਆਰਾ ਜਿਹਾ ਸੂਟ ਜੇ। ਪਹਿਲਾਂ ਤਾਂ ਤੁਹਾਨੂੰ ਮੈਂ ਕੱਲਾ ਸੂਟ, ਸ਼ਰਟ ਜਿਹੜੀ ਇਹਦੀ ਚੈੱਕ ਕਰਾਉਣਾ। ਆ ਵੇਖ ਸਕਦੇ ਜੇ ਤੁਸੀਂ, ਨੈਕ ਦੇ ਉੱਤੇ ਡਿਜ਼ਾਈਨ ਕਿੰਨਾ ਸੋਹਣਾ ਹੈਵੀ ਜਿਹਾ। ਇਸ ਤੋਂ ਬਾਅਦ ਇਹਦੇ ਘੇਰੇ ਦੇ ਉੱਤੇ ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਜੇ ਤੇ ਕਰੀਮ ਸ਼ੇਡ ਹੈ ਇਹਦੀ। ਤੇ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੇ ਨਾਲ ਦੁਪੱਟਾ ਕ੍ਰਸ਼ ਸ਼ਿਮਰ ਦਾ, ਫੋਰ ਸਾਈਡ ਲੈਸ ਵਰਕ ਤੇ ਬਾਟਮ ਵੀ ਇਹਦੇ ਨਾਲ ਕ੍ਰਸ਼ ਸ਼ਿਮਰ ਦੀ। ਤੇ ਬਹੁਤ ਸੋਹਣੀ ਜਿਹੜੀ ਆ ਇਹਦੇ ਨਾਲ ਰੈੱਡ ਦਾ ਗਾਜਰੀ ਦਾ ਕੰਟਰਾਸਟ ਆ, ਬਹੁਤ ਪਿਆਰਾ ਤੇ ਸੋਹਣਾ ਜਿਹਾ ਕੰਬੀਨੇਸ਼ਨ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਕਲਰ ਜੇ, ਸੋਲੋ ਪੀਸ ਜੇ, ਕੁਆਂਟੀਟੀ ਮਿਲ ਜੂਗੀ। ਰੇਟ ਆਊਗਾ ਜੇ ਇਹਦਾ ਸਿਰਫ ਤੇ ਸਿਰਫ ਤੁਹਾਨੂੰ 745 ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ ਇਹਦੇ ਵਿੱਚ। ਫਿਰ ਚੈੱਕ ਕਰ ਲਓ, 2.5-2.5 ਮੀਟਰ ਦੀ ਕੱਟ ਦੇ ਨਾਲ ਆਊਗਾ ਜੇ। ਕ੍ਰਸ਼ ਸ਼ਿਮਰ ਦਾ ਬਹੁਤ ਪਿਆਰਾ ਜਿਹਾ, ਬਹੁਤ ਸ਼ਾਨਦਾਰ ਜਿਹਾ ਸੂਟ, ਜਿਹਦੇ ਵਿੱਚ ਸ਼ਰਟ ਦੇ ਉੱਪਰ ਬਹੁਤ ਪਿਆਰਾ ਵਰਕ ਆ, ਨੈਕ ਤੇ ਵੀ ਵਰਕ ਆ। ਲੈਂਥ ਜਿਹੜੀ ਇਹਦੀ ਜੇ 42 ਤੱਕ ਰੈਡੀ ਹੋ ਜਾਂਦੀ ਜੇ। ਤੇ ਨਾਲ ਬਾਟਮ ਜਿਹੜੀ ਆ, ਬਾਟਮ ਦੇ ਉੱਤੇ ਵੀ ਬਹੁਤ ਜ਼ਿਆਦਾ ਪਿਆਰਾ ਵਰਕ ਆ। ਤੇ ਇਹਨੂੰ ਜਿਹੜੀ ਲਾਈਨਿੰਗ ਜੇ ਸ਼ਰਟ ਨੂੰ ਲੱਗਣੀ ਆ, ਤੇ ਇਹਨੂੰ ਬਾਟਮ ਨੂੰ ਵੀ ਲਾਈਨਿੰਗ ਲੱਗੂਗੀ, ਸ਼ਰਟ ਨੂੰ ਵੀ ਲੱਗੂਗੀ। ਤੁਸੀਂ ਸੋਹਣਾ ਜਿਹਾ suit heavy party wear stitch ਕਰਾ ਸਕਦੇ ਜੇ 745 ਰੁਪਈਆਂ ਦੇ ਨਾਲ। ਹਾਂਜੀ, ਤੇ ਆਹ ਚੈੱਕ ਕਰਿਓ ਜੀ, ਇਹ ਸੂਟ ਆ ਗਏ ਜੇ ਔਰਗੈਂਜਾ ਦੇ ਉੱਤੇ ਤੇ ਬਹੁਤ ਸ਼ਾਨਦਾਰ ਵਰਕ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਹੈਵੀ ਡਿਜ਼ਾਈਨ ਨੇ। ਤੇ ਇਹਨਾਂ ਦਾ ਜਿਹੜਾ ਰੇਟ ਤੇ ਰੇਂਜ ਜਿਹੜੀ ਜੇ ਬਹੁਤ ਪਿਆਰੀ ਆ ਤੇ ਬੜਾ ਸੋਹਣਾ ਵਰਕ ਆ। ਪਹਿਲਾਂ ਤੁਹਾਨੂੰ ਮੈਂ ਸੂਟ ਚੈੱਕ ਕਰਾਉਣਾ, ਸ਼ਰਟ ਇਹਦੀ। ਆਹ ਲਓ ਜੀ, ਸ਼ਰਟ ਚੈੱਕ ਕਰਿਓ, ਬਹੁਤ ਪਿਆਰੀ ਸ਼ਰਟ ਇਹਦੀ ਔਰਗੈਂਜਾ ਦੀ। ਤੇ ਇਹਨੂੰ ਵੀ ਲਾਈਨਿੰਗ ਲੱਗਣੀ ਜੇ ਸੂਟ ਨੂੰ। ਸਾਰੇ ਸੂਟ ਦੇ ਉੱਤੇ ਤੁਹਾਨੂੰ ਬੂਟੀਆਂ ਪਈਆਂ ਛੋਟੀਆਂ ਛੋਟੀਆਂ ਮਿਲ ਜਾਣਗੀਆਂ। ਸੋਹਣਾ ਜਿਹਾ ਵਰਕ, ਟਾਈ ਐਂਡ ਡਾਈ ਦੇ ਵਿੱਚ ਸੂਟ ਜੇ ਤੇ ਇਧਰੋਂ ਥੱਲੇ ਘੇਰੇ ਦੇ ਉੱਤੇ ਵਰਕ ਹੈ ਇਹਦਾ। ਤੇ ਇਹਦੇ ਨਾਲ ਬਾਟਮ ਜਿਹੜੀ ਜੇ ਉਹ ਆ ਜੂਗੀ ਜੇ ਕਰੇਪ ਸਿਲਕ ਦੀ। ਤੇ ਬਾਟਮ ਵੀ ਬਹੁਤ ਜ਼ਿਆਦਾ ਸ਼ਾਨਦਾਰ ਹੈ, ਬਾਟਮ ਦੇ ਉੱਤੇ ਵੀ ਵਰਕ ਹੈ। ਤੇ ਨਾਲ ਦੁਪੱਟਾ ਜਿਹੜਾ ਜੇ ਉਹ ਆ ਜੂਗਾ ਜੇ ਔਰਗੈਂਜਾ ਦਾ ਤੇ ਦੁਪੱਟੇ ਦੇ ਉੱਤੇ ਵੀ ਸੋਹਣਾ ਜਿਹਾ ਵਰਕ ਹੈਵੀ ਜਿਹਾ ਤੁਸੀਂ ਵੇਖ ਸਕਦੇ ਜੇ। ਪੱਲੇ ਬਹੁਤ ਸ਼ਾਨਦਾਰ ਬਣੇ ਇਹਦੇ ਤੇ ਸਾਰੇ ਇਹਦੇ ਵਿੱਚ ਬੂਟੀਆਂ ਤੁਹਾਨੂੰ ਮਿਲਣਗੀਆਂ ਦੁਪੱਟੇ ਦੇ ਵੀ, ਜਿੱਦਾਂ ਸ਼ਰਟ ਦੇ ਵਿੱਚ ਹੈ, ਇਹ ਸ਼ਰਟ ਦੇ ਵਿੱਚ ਪਈਆਂ ਬੂਟੀਆਂ, ਇਹ ਦੁਪੱਟੇ ਦੇ ਵਿੱਚ। ਤੇ ਇਧਰੋਂ ਨਾਲ ਹੀ ਇਹਦੀ ਬਾਟਮ ਜਿਹੜੀ ਆ, ਬਾਟਮ ਦੇ ਉੱਤੇ ਵੀ ਵਰਕ ਤੇ ਬਾਟਮ ਤੇ ਵੀ ਸੇਮ ਬੂਟੀਆਂ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ ਜੇ। ਡਬਲ ਡਾਈ ਦੇ ਵਿੱਚ ਦੁਪੱਟਾ ਜੇ ਤੇ ਡਬਲ ਡਾਈ ਦੇ ਵਿੱਚ ਹੀ ਸੂਟ ਆ ਤੇ ਬਹੁਤ ਸੋਹਣਾ ਸੂਟ ਆ, ਕੰਟਰਾਸਟ ਬਹੁਤ ਪਿਆਰੇ ਨੇ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 890 ਰੁਪਏ ਇਹਦਾ ਆਊਗਾ ਜੇ ਰੇਟ। ਸ਼ਿਪਿੰਗ ਆਊਗੀ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਮੰਗਵਾ ਸਕਦੇ ਜੇ ਸਾਡੇ ਕੋਲੋਂ ਜੀ। ਲਓ ਜੀ, ਅੱਗੇ ਕਲਰ ਆ ਗਿਆ ਜੇ ਮੋਰ ਪੰਖੀਆ ਸ਼ੇਡ, ਬਹੁਤ ਜ਼ਿਆਦਾ ਪਿਆਰਾ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਆ ਗਿਆ ਜੇ। ਨਾਲ ਬਾਟਮ ਆ ਗਈ ਜੇ ਇਹਦੇ ਮੋਰ ਪੰਖੀਆ ਇੰਡੀਗੋ ਸ਼ੇਡ ਦੀ, ਬਹੁਤ ਜ਼ਿਆਦਾ ਸੋਹਣੀ, ਤੇ ਵਾਈਟ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਟਾਈ ਐਂਡ ਡਾਈ ਦਾ ਕੰਟਰਾਸਟ ਜੇ।
ਇਹਦੇ ਵਿੱਚ ਵੀ ਤੁਹਾਨੂੰ ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਮਿਲੂਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਵਰਕ ਬਹੁਤ ਜ਼ਿਆਦਾ ਸੋਹਣਾ ਜੇ ਸੂਟ ਦੇ, ਇਹ ਘੇਰੇ ਦੇ ਉੱਤੇ ਵਰਕ ਆ ਤੇ ਇਹ ਇਧਰੋਂ ਨਾਲ ਇਹਦੀ ਬੋਟਮ ਦੇ ਉੱਤੇ, ਤੇ ਦੁਪੱਟਾ ਇਹਦੇ ਨਾਲ ਉਦਾਂ ਸੇਮ ਹੈਵੀ ਆ ਜਾਊਗਾ ਜੇ। ਇੱਕ ਦੁਪੱਟਾ ਜਿਹੜਾ ਤੁਹਾਨੂੰ ਮੈਂ ਪਹਿਲਾਂ ਆਲਰੇਡੀ ਖੋਲ੍ਹ ਕੇ ਦਿਖਾਤਾ, ਟਾਈ ਐਂਡ ਡਾਈ ਦਾ ਦੁਪੱਟਾ ਹੈਗਾ ਡਬਲ ਡਾਈ ਦੇ ਵਿੱਚ। ਤੇ ਇਹ ਬੋਟਮ ਆ ਗਈ ਇਹਦੀ ਕਰੇਪ ਸਿਲਕ ਦੀ ਤੇ ਇਹ ਆ ਗਈ ਸ਼ਰਟ ਇਹਦੇ ਨਾਲ। ਇਹਦੇ ਵਿੱਚ ਅੱਗੇ ਕਲਰ ਮਿਲਦੇ ਜਾਣਗੇ ਤੁਹਾਨੂੰ ਤੇ ਦੁਪੱਟੇ ਜਿਹੜੇ ਉਹ ਵੀ ਤੁਹਾਨੂੰ ਮੈਂ ਦਿਖਾਈ ਜਾਊਂਗਾ ਨਾਲ ਦੀ ਨਾਲ ਹੀ ਇਹਨਾਂ ਦੇ ਬਣੇ। ਤੇ ਆਹ ਸੋਹਣਾ ਜਿਹਾ ਕਲਰ ਆ ਗਿਆ ਜੇ ਮਹਿੰਦੀਆ ਸ਼ੇਡ, ਬਹੁਤ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹ ਵੀ ਆ ਗਿਆ ਡਬਲ ਡਾਈ ਦੇ ਵਿੱਚ। ਇਹ ਤੁਸੀਂ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਮੰਗਵਾ ਸਕਦੇ ਜੇ। ਤੇ ਆਹ ਲਓ ਜੀ, ਆਹ ਕਲਰ ਚੈੱਕ ਕਰਿਓ, ਅੱਗੇ ਆ ਗਈ ਪਰਪਲ ਸ਼ੇਡ। ਕਲਰ ਇੰਨੇ ਜ਼ਿਆਦਾ ਸੋਹਣੇ ਨੇਗੇ, ਬਹੁਤ ਜ਼ਿਆਦਾ ਤੁਸੀਂ ਪਸੰਦ ਕਰੋਗੇ ਇਹਨਾਂ ਕਲਰਾਂ ਨੂੰ। ਤੇ ਇਹ ਤੁਸੀਂ ਵੇਖ ਸਕਦੇ ਜੇ ਕਿੰਨਾ ਪਿਆਰਾ ਸੂਟ ਹੈ ਤੇ ਕਿੰਨੀ ਸੋਹਣੀ ਸ਼ਾਈਨ ਹੈ ਸੂਟ ਦੀ। ਤੇ ਦੁਪੱਟੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ, ਸਾਰਿਆਂ ਦੇ ਨਾਲ ਹੀ ਹੈਵੀ ਬਣੇ ਆ। ਪੱਲਿਆਂ ਦੇ ਉੱਤੇ ਡਬਲ ਸਾਈਡ ਆਊਗਾ ਕੱਟ ਵਰਕ, ਨਾਲ ਆਊਗਾ ਜੇ ਬਹੁਤ ਸੋਹਣਾ ਵਰਕ ਇਹਦੇ। ਤੇ ਇਹ ਹੋ ਗਿਆ ਜੇ ਇਹਦੇ ਨਾਲ ਬਹੁਤ ਜ਼ਿਆਦਾ ਪਿਆਰਾ ਜਿਹਾ ਦੁਪੱਟਾ। ਤੇ ਆ ਰਿਹਾ ਜੀ ਨਾਲ ਇਹਦੇ ਬਾਟਮ। ਤੇ ਇਧਰੋਂ ਆ ਆ ਗਿਆ ਜੇ ਇਹਦੇ ਵਿੱਚ ਸ਼ਰਟ ਦੇ ਉੱਤੇ ਵਰਕ। ਇਹਦੇ ਵਿੱਚ ਤੁਹਾਨੂੰ ਔਰਗੈਂਜਾ ਦਾ ਮਿਲੂਗਾ ਫੈਬਰਿਕ ਸ਼ਰਟ ਦਾ ਤੇ ਔਰਗੈਂਜਾ ਦਾ ਹੀ ਦੁਪੱਟਾ ਤੇ ਕਰੇਪ ਸਿਲਕ ਦੀ ਆਊਗੀ ਬਾਟਮ। ਰੇਟ ਆਊਗਾ ਜੇ ਸਿਰਫ 890 ਰੁਪਏ। 1300-1400 ਰੁਪਈਆ ਰੇਟ ਇਹਨਾਂ ਦਾ ਜੇ ਮਾਰਕੀਟ ਦੇ ਵਿੱਚ ਸੂਟਾਂ ਦਾ। ਤੇ ਆ ਵੀ ਪਿਆਰਾ ਜਿਹਾ ਸੂਟ ਤੇ ਸੋਹਣਾ ਜਿਹਾ ਸੂਟ, ਇਹ ਵੀ ਇੱਕੋ ਕਲਰ ਰਹਿ ਗਿਆ ਜੇ ਆਪਣੇ ਕੋਲ, ਕਿਉਂਕਿ ਇਹਨਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਸਟਾਕ ਜਿਹੜਾ ਸਾਡਾ ਇਦਾਂ ਦਾ ਹੁੰਦਾ ਆ, ਜਿਹੜਾ ਸਾਡਾ WhatsApp ਦੇ ਉੱਤੇ ਹੀ ਸੇਲ ਹੋ ਜਾਂਦਾ ਆ, ਜਿਹਦੇ ਵਿੱਚ ਆਪਾਂ ਫੋਟੋਆਂ ਵੀਡੀਓ ਅਪਲੋਡ ਕਰਦੇ ਆ ਤੇ ਉਹਦੇ ਉੱਤੇ ਹੀ ਸਾਰਾ ਜਿਹੜਾ ਸਟਾਕ ਜੇ ਸਾਡਾ ਸੋਲਡ ਆਊਟ ਹੋ ਜਾਂਦਾ। ਸੋ ਇਹ ਤੁਸੀਂ ਲੈ ਸਕਦੇ ਜੇ ਬੜਾ ਪਿਆਰਾ ਜਿਹਾ ਸੂਟ, ਜਿਹਦੇ ਵਿੱਚ ਸਾਰੀ ਸ਼ਰਟ ਜਿਹੜੀ ਆਊਗੀ ਜੇ ਮਸਲੀਨ ਦੀ ਬਣੀ, ਵਰਕ ਬਹੁਤ ਜ਼ਿਆਦਾ ਸੋਹਣਾ ਜੇ ਮੋਰਾਂ ਵਾਲਾ, ਪੈਚ ਵਰਕ ਦੇ, ਪੈਚ ਨਹੀਂ ਸੌਰੀ, ਐਮਬ੍ਰੋਇਡਰੀ ਵਰਕ ਹੈ ਥੱਲੇ ਵੀ ਇਹਦੇ। ਇਹ ਤੁਸੀਂ ਵੇਖ ਸਕਦੇ ਜੇ ਵਿੱਚ ਥੱਲੇ ਵੀ ਐਮਬ੍ਰੋਇਡਰੀ ਹੈ, ਉੱਪਰ ਵੀ ਇਹਦੇ ਜਿਹੜੀ ਐਮਬ੍ਰੋਇਡਰੀ ਹੋਈ ਜੇ ਤੇ ਘੇਰਾ ਬਹੁਤ ਸ਼ਾਨਦਾਰ ਬਣਿਆ ਜੇ। ਇਹਦੀ ਸ਼ਰਟ ਦਾ ਫੈਬਰਿਕ ਹੈਗਾ ਜੇ ਮਸਲੀਨ ਦਾ ਤੇ ਬਾਟਮ ਇਹਦੇ ਨਾਲ ਜੇ ਬਾਟਮ ਵੀ ਮਸਲੀਨ ਦੀ ਜੇ। ਤੇ ਇਧਰੋਂ ਦੁਪੱਟਾ ਜਿਹੜਾ ਜੇ ਇਹ ਵੀ ਮਸਲੀਨ ਦਾ ਜੇ, ਫੋਰ ਸਾਈਡ ਆਊਗੀ ਜੇ ਲੈਸ ਲੱਗੀ ਇਹਦੇ। ਤੇ ਇਹ ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਡਿਜ਼ਾਈਨ ਜਿਹੜਾ ਤੁਸੀਂ ਲੈ ਸਕਦੇ ਜੇ ਸਿਰਫ ਤੇ ਸਿਰਫ 890 ਰੁਪਈਆਂ ਦੇ ਨਾਲ। ਤੇ ਆਹ ਸੂਟ ਹੁਣ ਚੈੱਕ ਕਰਿਓ, ਇਹ ਆਉਣਗੇ ਜੇ ਪਿਓਰ ਦੇ ਦੁਪੱਟੇ ਦੇ ਨਾਲ ਤੇ ਇਹ ਹੈਗੇ ਜੇ ਜਾਮ ਕਾਟਨ ਦੇ ਵਿੱਚ। ਕਲਰ ਚੈੱਕ ਕਰ ਲਿਓ, ਲਾਈਟ ਲਵੈਂਡਰ ਸ਼ੇਡ, ਬਹੁਤ ਜ਼ਿਆਦਾ ਸੋਹਣੀ, ਵਰਕ ਬਹੁਤ ਪਿਆਰਾ ਜੇ ਘੇਰੇ ਦੇ ਉੱਤੇ ਤੇ ਬਹੁਤ ਜ਼ਿਆਦਾ ਪਿਆਰਾ ਸਟੱਫ ਜੇ। ਇਹ ਹੈਗਾ ਜੇ ਜਾਮ ਕਾਟਨ ਦਾ ਸਟੱਫ, ਬਹੁਤ ਜ਼ਿਆਦਾ ਸੋਹਣਾ ਸੂਟ ਆ ਤੇ ਦੁਪੱਟਾ ਆਊਗਾ ਜੇ ਇਹਦੇ ਨਾਲ ਪਿਓਰ ਦੇ ਵਿੱਚ। ਤੇ ਇਹ ਤੁਸੀਂ ਸੋਹਣਾ ਜਿਹਾ ਦੁਪੱਟਾ ਲੈ ਸਕਦੇ ਜੇ। ਲਓ ਜੀ, ਵਰਕ ਦੁਪੱਟੇ ਤੇ ਵੀ ਆਊਗਾ ਜੇ ਤੇ ਇਧਰੋਂ ਕੱਟ ਵਰਕ ਆਊਗਾ ਇਹਦੇ। ਤੇ ਦੁਪੱਟਾ ਜਿਹੜਾ ਜੇ ਇਹ ਮਿਲ ਜੂਗਾ ਤੁਹਾਨੂੰ ਹਾਫ ਪਿਓਰ ਦੇ ਨਾਲ। ਰੇਟ ਆਊਗਾ ਜੇ ਇਹਦਾ ਵੀ ਸੇਮ 890 ਰੁਪਈਏ। ਇਹ ਹੈਗਾ ਜੇ ਜਾਮ ਕਾਟਨ ਦੇ ਵਿੱਚ ਸੂਟ।
ਤੇ ਇਹਦੇ ਵਿੱਚ ਆ ਗਿਆ ਜੇ ਵਾਈਟ ਕਲਰ। ਆਹ ਕਲਰ ਸਭ ਤੋਂ ਵੱਧ ਪਸੰਦ ਕੀਤਾ ਸੀ। ਤੇ ਇਹ ਵਾਈਟ ਨਹੀਂਗਾ, ਇਹ ਥੋੜਾ ਕਰੀਮ ਸ਼ੇਡ ਆ। ਵਾਈਟ ਜਿੱਦਾਂ ਮਿਲਕੀ ਵਾਈਟ ਹੁੰਦਾ, ਉਹ ਵਾਲਾ ਨਹੀਂਗਾ, ਕਰੀਮ ਸ਼ੇਡ ਕਲਰ ਹੈ, ਬਹੁਤ ਜ਼ਿਆਦਾ ਸੋਹਣਾ। ਤੇ ਇਹਦੇ ਨਾਲ ਹੀ ਦੁਪੱਟਾ ਜਿਹੜਾ ਜੇ, ਇਹ ਵੀ ਬਹੁਤ ਜ਼ਿਆਦਾ ਸੋਹਣਾ। ਇਹਨਾਂ ਦੀਆਂ ਵੀ ਮੈਂ ਫੋਟੋਆਂ ਹੀ ਪੋਸਟ ਕੀਤੀਆਂ ਸੀ ਤੇ ਬਹੁਤ ਜ਼ਿਆਦਾ ਤੁਸੀਂ ਪਸੰਦ ਕੀਤਾ ਸੀ ਸਟਾਕ ਨੂੰ, ਤੇ ਇਸ ਕਰਕੇ ਇਹ ਦੁਬਾਰੇ ਰੀਸਟਾਕ ਕਰਤਾ ਜੇ ਆਪਾਂ ਤੁਹਾਡੇ ਲਈ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਹਾਫ ਪਿਓਰ ਦੇ ਦੁਪੱਟੇ ਦੇ ਨਾਲ, ਐਮਬ੍ਰੋਇਡਰੀ ਕੱਟ ਵਰਕ ਪਲੱਸ ਇਹਦੇ ਆ ਜੂਗਾ ਜੇ ਨਾਲ ਬਹੁਤ ਸ਼ਾਨਦਾਰ ਪੱਲਿਆਂ ਦੇ ਉੱਤੇ ਵਰਕ। ਤੇ ਆਹ ਸਾਰੀ ਫਰੰਟ ਇਹਦੀ ਬਣੀ ਆਊਗੀ ਜੇ। ਤੇ ਇਹਦਾ ਰੇਟ ਜਿਹੜਾ ਆਊਗਾ ਜੇ, ਸਿਰਫ ਤੇ ਸਿਰਫ ਆਊਗਾ ਜੇ 890 ਰੁਪਏ। ਇਹ ਸੂਟ ਹੈਗਾ ਆਪਣੇ ਕੋਲ ਜਾਮ ਕਾਟਨ ਦੇ ਵਿੱਚ। ਤੇ ਇਹਦੇ ਵਿੱਚ ਨਾ ਇੱਕ ਤੁਹਾਨੂੰ ਮੈਂ ਹੋਰ ਸੂਟ ਦਿਖਾਉਣਾ ਕਰੇਪ ਸਿਲਕ ਦੇ ਵਿੱਚ, ਉਹਦੀ ਰੇਂਜ ਥੋੜੀ ਜਿਹੀ ਪਲੱਸ ਆਊਗੀ। ਸੂਟ ਤੁਹਾਨੂੰ ਮੈਂ ਵੀ ਦਿਖਾ ਦਿੰਦਾ, ਉਹ ਵੀ ਆਪਣੇ ਕੋਲ ਇੱਕੋ ਸੂਟ ਹੀ ਰਹਿ ਗਿਆ ਜੇ ਬਸ। ਰਸਟ ਸ਼ੇਡ ਜੇ, ਬੜੀ ਪਿਆਰੀ। ਤੇ ਚੈੱਕ ਕਰਾਉਣਾ ਤੁਹਾਨੂੰ ਮੈਂ, ਕਰੇਪ ਸਿਲਕ ਦੇ ਉੱਤੇ ਜੇ ਬਣਿਆ ਸੂਟ ਹੈ। ਤੇ ਇਹ ਵੀ ਬਹੁਤ ਜ਼ਿਆਦਾ ਡਿਮਾਂਡ ਸੀ ਸੂਟ ਦੀ, ਤੇ ਇਹ ਵੀ ਹੁਣ ਇਸ ਟਾਈਮ ਦੇ ਉੱਤੇ ਆਪਣੇ ਕੋਲ ਸੋਲੋ ਰਹਿ ਗਿਆ ਜੇ, ਚੈੱਕ ਕਰ ਲਿਓ। ਨੈਕ ਦੇ ਉੱਤੇ ਵਰਕ ਕਿੰਨਾ ਸੋਹਣਾ ਹੈਵੀ, ਤੇ ਇਧਰੋਂ ਸਾਰੀ ਫਰੰਟ ਇਹਦੀ ਜਿਹੜੀ ਜੇ, ਇਹ ਵੀ ਹੈਵੀ ਬਣੀ ਆ। ਤੇ ਇਧਰੋਂ ਨਾਲ ਆ ਜਾਊਗਾ ਜੇ ਇਹਦੇ ਬਹੁਤ ਸ਼ਾਨਦਾਰ ਜਿਹੜਾ ਜੇ ਬਾਹਾਂ ਦੇ ਉੱਪਰ ਵਰਕ ਹੋਇਆ ਆ। ਤੁਸੀਂ ਬਾਹਾਂ ਪੌਂਚੇ ਕੁਝ ਵੀ ਆਪਸ਼ਨਲ ਬਣਾ ਸਕਦੇ ਜੇ। ਤੇ ਫੈਬਰਿਕ ਹੈਗਾ ਜੇ ਕਰੇਪ ਸਿਲਕ ਦਾ। ਆ ਲਓ ਜੀ, ਚੈੱਕ ਕਰ ਲਓ। ਰਸਟ ਸ਼ੇਡ ਹੈ ਤੇ ਦੁਪੱਟਾ ਹੈਗਾ ਜੇ ਔਰਗੈਂਜਾ the, tie and dye the. Double side ਦੁਪੱਟੇ ਤੇ ਲੱਗੀ ਜੇ ਲੈਸ, ਬਹੁਤ ਸੋਹਣਾ ਦੁਪੱਟਾ ਜੇ। ਤੇ ਆ ਲਓ ਜੀ, ਚੈੱਕ ਕਰ ਲਓ, ਦੁਪੱਟੇ ਦੇ ਉੱਤੇ ਵੀ ਬਹੁਤ ਪਿਆਰਾ ਜਿਹਾ ਵਰਕ ਲੈਸ ਦਾ। ਤੇ ਆਹ ਸੋਹਣੀ ਜਿਹੀ ਸ਼ੇਡ ਤੇ ਸੋਹਣਾ ਜਿਹਾ ਸੂਟ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 990 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਸੀਗਾ ਸਾਡੇ ਕੋਲ ਅੱਜ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਸਟਾਕ, ਜਿਹੜਾ ਕਿ ਤੁਸੀਂ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਲੈ ਸਕਦੇ ਜੇ। ਤੇ ਬਾਕੀ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਤੁਹਾਡੇ ਲਈ ਫੇਰ ਲੈ ਕੇ ਹਾਜ਼ਰ ਹੋਵਾਂਗੇ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।